ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਿਤ ਪੰਜਾਬੀ ਚੈਨਲ ਦੇ ਵੇਖਣ ਵਾਲੇ ਦਰਸ਼ਕਾਂ ਸਵਾਗਤ ਮਾਝੇ ਦੇ ਇਤਿਹਾਸਕ ਅਤੇ ਸਭ ਤੋਂ ਵੱਡੇ ਪਿੰਡ ਮੰਨੇ ਜਾਂਦੇ ਜਿਲ੍ਹਾ ਤਰਨਤਾਰਨ ਦੇ ਪਿੰਡ ਵੱਡੇ ਸਭਰਾ ਵਿਖੇ ਅੱਜ ਇੰਡੀਅਨ ਜੂਨੀਅਰ ਹਾਕੀ ਟੀਮ ਵਿੱਚ ਸਿਲੈਕਟ ਹੋਣ ਤੋਂ ਬਾਅਦ ਪਹਿਲੀ ਵਾਰ ਆਪਣੇ ਪਿੰਡ ਪ੍ਰਤੀ ਲੜਕੀ ਦਾ ਪਿੰਡ ਵਾਸੀਆਂ ਮੈਂ ਚਾ ਸਰਪੰਚ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਪਰਮਾਤ ਸਵਾਗਤ ਕੀਤਾ ਗਿਆ ਇਸ ਮੌਕੇ ਬੋਲਦਿਆਂ ਸਾਰਿਆਂ ਬਲਾਰੇ ਨੇ ਕਿਹਾ ਕਿ ਪਿੰਡ ਸਭਰਾ ਅਤੇ ਮਾਝੇ ਦੀ ਬੜੀ ਮਾਣ ਵਾਲੀ ਗੱਲ ਹੈ ਕਿ ਉਹਨਾਂ ਦੇ ਪਿੰਡ ਦੀ ਲੜਕੀ ਦੀ ਸਿਲੈਕਸ਼ਨ ਹਾਕੀ ਟੀਮ ਦੇ ਵਿੱਚ ਹੋਈ ਇਸ ਸੰਬੰਧੀ ਲੋਕੀ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ Facebook Instagram ਤੇ ਫਾਲੋ ਜਰੂਰ ਕਰੋ ਧੰਨਵਾਦ ਜੀ

ਅਗਰ ਜੀ ਦਾ ਖਾਲਸਾ ਜੀ ਬਾਕੀ ਨੂੰ ਵਧਾਈਓ ਬਹੁਤ ਬਹੁਤ ਮੁਬਾਰਕਾ ਭਾਈ ਆਜੋ ਨਾਲ ਸਾਬ ਬਹੁਤ ਬਹੁਤ ਮੁਬਾਰਕਾ ਬੜਾ ਸਾਈਡ ਤੇ ਆਜੋ ਜੀ ਆਜੋ ਜੁਬਾਰ ਜੀ ਬਹੁਤ ਬਹੁਤ ਵਧਾਈ ਹੋਵੇ ਭਾਈ ਮੜਾ ਸੈਟ ਦਾ ਸਰਕਾਰ ਵਿੱਚ ਨਾ ਕਿਹ ਆ ਆ ਇੱਧਰ ਯਾਰ ਆ ਐ ਬਸੀ ਤਰਾ ਬੁੱਧਾ ਯਾਰ ਬਈ ਸਾਰੀ ਪਰਚਾਈ ਨੂੰ ਨੱਗਰ ਨੂੰ ਨੱਗਰ ਨੂੰ ਖਾਰ ਨਾ ਦੱਦੇ ਬੰਦਿਆਂ ਨੂੰ ਸਾਡੇ ਪੱਤਰਕਾਰ ਭਾਈਚਾਰੇ ਨੂੰ ਸਾਰੇ ਸੁਣੇ ਬੜੀ ਪੰਜਾਬ ਦਾ ਦੂਸਤ ਦੂਸਤ ਪਛਾਣ ਸੁਦਾ ਸਾਹਿਬ ਦੇਖ ਮੜਾ ਜੇ ਦਾ ਆ ਲੈ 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 ਘਰ ਆ ਆ ਜਾਂਦੇ ਇੱਕ ਮਿੰਟ ਫੋਟੋ ਕਰ ਲਈਏ ਇੱਕ ਮਿੰਟ ਵੇਖੋ ਜੀ ਇੱਧਰ ਫੋਟੋ ਕਰੀਏ ਵਾਹ ਆ ਜੀ ਆ ਜੀ Rydyn ni'n gwneud ychydig o ਇਹਦੇ ਮੈਂ ਕਰ ਲੈਣਾ ਸਾਈਡ ਤੇ ਕਰੀ ਬਹੁਤ ਜਿਆਦਾ ਨਹੀਂ ਨਹੀਂ ਆ ايه دانے ਆਕਸੇਗਾ ਜੀ ਸਾਹਿਬ ਦਾ ਮੈਂ ਪਰਚਾਈ ਚਾਹਾਂਗੇ ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਬੱਚੀ ਨੂੰ ਬਹੁਤ ਪਿਆਰ ਦਿੱਤਾ ਵਾ ਤੇ ਪਹਿਲਾਂ ਵੀ ਸਾਰੇ ਪਿੰਡ ਨੇ ਮੈਨੂੰ ਬਹੁਤ ਜ਼ਿਆਦਾ ਮਾਨ ਦਿੱਤਾ ਹੈ ਹਰ ਇੱਕ ਪੀਰ ਛੋਟੇ ਵੱਡੇ ਨੇ ਸਾਰਿਆਂ ਨੇ ਮੋਤਵਾਰਾਂ ਨੇ ਪੰਚਾਇਤ ਨੇ ਤੇ ਸਭ ਨੇ ਮੈਨੂੰ ਬਹੁਤ ਮਾਨ ਦਿੱਤਾ ਅੱਜ ਮੇਰੇ ਪਿੰਡ ਜਰੇ ਮੇਰੀ ਬੇਟੀ ਪਹੁੰਚੀ ਆ ਖੇਡ ਕੇ ਤਿੰਨਾਂ ਦੇਸ਼ਾਂ ਵਿੱਚੋਂ ਤੇ ਉਹਦੇ ਲਈ ਅੱਜ ਪਿੰਡ ਪੰਚਾਇਤ ਨੇ ਸਾਫ ਕਾਮਯੋਦ ਪੰਚਾਇਤ ਤੇ ਮੌਜੂਦਾ ਪੰਚਾਇਤ ਦੇ ਸਾਰੇ ਸਰਪੰਚ ਮੈਂਬਰ ਸਰਬਾਨ ਨੇ ਅੱਜ ਅਡੇ ਸਭਰਾ ਦੇ ਵਿੱਚ ਆਣ ਕੇ ਮੇਰੀ ਬੇਟੀ ਨੂੰ ਹੋਰ ਮਾਨ ਸਨਮਾਨ ਦਿੱਤਾ ਮੈਂ ਸਾਰਿਆਂ ਦਾ ਦਿ ਲੋ ਧੰਨਵਾਦ ਦਿ ਲੋ ਧੰਨਵਾਦ ਕਰਦਾ ਵਾਂ ਤੇ ਸਾਡੇ ਸਾਬਕਾ ਵਿਧਾਇਕ ਸਾਡਾ ਦਰਪਨੇ ਦਸੇ ਗਿਲ ਦੇ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਬਹੁਤ ਬਹੁਤ ਵਧਾਈ ਦਿੱਤੀ ਆ ਅੱਜ ਵੀ ਉਹਨਾਂ ਨੇ ਜੋ ਪਤਾ ਲੱਗਾ ਉਹਨਾਂ ਨੂੰ ਕਿ ਬੇਟੀ ਆ ਰਹੀ ਹੈ ਤੇ ਅੱਜ ਫੋਨ ਕਰਕੇ ਉਹਨਾਂ ਨੇ ਸਿਰੇ ਵਧਾਈ ਦਿੱਤੀ ਆ ਤੇ ਧੰਨਵਾਦ ਕੀਤਾ ਵੀ ਮੈਂ ਵੀ ਜਲਦੀ ਇਸ ਬਰਾ ਪਿੰਡ ਵਿੱਚ ਬੇਟੀ ਨੂੰ ਸਨਮਾਨ ਕਰਨ ਲਈ ਪਹੁੰਚਾਂਗੇ ਤੇ ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੈਂ ਕੈਪਟਨ ਸਚਨ ਸਿੰਘ ਕੋਚ ਹਾਕੀ ਇੰਡੀਅਨ ਆਰਮੀ ਕੀ ਕਹਣਾ ਹੈ ਜਿਹੜੀ ਅੱਜ ਬੇਟੀ ਜਿਹੜੇ ਖੇਡ ਕੇ ਆਈ ਹੈ ਸਾਨੂੰ ਬੜਾ ਪ੍ਰਾਊਡ ਹੈ ਸਾਡੀ ਬੇਟੀ ਜੋ ਹੈ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਔਰ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ ਸਾਡੇ ਪਿੰਡ ਦਾ ਨਾਮ ਇਸ ਇਲਾਕੇ ਦਾ ਨਾਮ ਇਹਨਾਂ ਆਪਣੇ ਮਾਪਿਆਂ ਦਾ ਰੌਸ਼ਨ ਕੀਤਾ ਹੈ ਆਪਣੇ ਦੇਸ਼ ਦਾ ਰੌਸ਼ਨ ਕੀਤਾ ਹੈ ਸਾਨੂੰ ਬਹੁਤ ਮਾਣ ਹੈ ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਕਿ ਇਸ ਬੇਟੀ ਦੇ ਜਿਹੜੇ ਕੋਚ ਮਿਸਟਰ ਦੀਪਕੀ ਜੋ ਗਵਾਲੀਅਰ ਦੇ ਕੋਚਿੰਗ ਕੀਤੀ ਐਂਡ ਮਿਸਟਰ ਪਰਮਜੀਤ ਸਿੰਘ ਜੋ ਫਰੀਦਕੋਟ ਤੋਂ ਹੈ ਉਹਨਾਂ ਨੇ ਜੋ ਕੋਚਿੰਗ ਦਿੱਤੀ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਤੇ ਕੋਚ ਹਰਿੰਦਰ ਸਿੰਘ ਜੋ ਇਹਨਾਂ ਨਾਲ ਟੀਮ ਦੇ ਗਏ ਆ ਉਹ ਵੀ ਹਾਂ ਉਹ ਵੀ ਤਸ਼ਾਰ ਖਾਂਡੇ ਆ ਹਾਂ ਮਿਸਟਰ ਤਸ਼ਾਰ ਖਾਂਡੇ ਘਰ ਜੋ ਮੇਰੇ ਨਾਲ ਖੇਡਦੇ ਵੀ ਰਹੇ ਆ ਉਹ ਜੋ ਹੈ ਉਹ ਵੀ ਨਾਲ ਸੀਗੇ ਬਹੁਤ ਬਹੁਤ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਉਹਨਾਂ ਦੇ ਤਹਿਤ ਵੀ ਅਸੀਂ ਸਵਾਗਤ ਕਰਦਾ ਹਾਂ ਮੈਂ ਅਤੇ ਨਾਲ-ਨਾਲ ਕੋਚ ਬੀ ਜੇ ਕਰੇਪਾ ਜੋ ਇਹਨਾਂ ਨੂੰ ਟਿਪਸ ਦਿੱਤੇ ਜੋ ਇਸ ਤੋਂ ਜਾਣ ਤੋਂ ਪਹਿਲਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਸਾਨੂੰ ਮਾਣ ਹੈ ਸਾਡੀ ਟੀਮ ਦੇ ਉੱਤੇ ਸਾਡੇ ਬੇਟੇ ਉੱਤੇ ਤੇ ਅਸੀਂ ਇਹ ਦੁਆ ਕਰਦੇ ਹਾਂ ਕਿ ਬੇਟੀ ਇਸੇ ਤਰ੍ਹਾਂ ਹੀ ਅੱਗੇ ਸੀਨੀਅਰ ਟੀਮੇ ਜਾ ਕੇ ਵੀ ਇਸ ਪਿੰਡ ਦਾ ਨਾਮ ਰੌਸ਼ਨ ਕਰੇਗੀ ਧੰਨਵਾਦ ਬੇਟੀ ਇੱਥੇ ਪਹੁੰਚੀ ਹੈ ਕੀ ਕਹਿਣਾ ਚਾਹੀਦਾ ਹੈ ਦੇਖੋ ਜੀ ਮੈਂ ਡਾਕਟਰ ਰਜਿੰਦਰ ਸਿੰਘ ਸਾਹਿਬ ਦਾ ਸਰਪੰਚ ਸਭਰਾ ਅੱਜ ਅਸੀਂ ਬੱਸ ਸਟੈਂਡ ਤੇ ਆਪਣੀ ਬੇਟੀ ਕਰਮਨਜੀਤ ਪ੍ਰੀਤ ਕੌਰ ਦਾ ਸਵਾਗਤ ਕਰਨ ਵਾਸਤੇ ਸਾਰਾ ਇਲਾਕਾ ਪਿੰਡ ਦੇ ਮੋਤਬਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਮੋਤਬਰ ਨੇ ਸਾਰੇ ਇਕੱਠੇ ਹੋਏ ਆ ਉਹਦਾ ਕਾਰਨ ਸਾਡੇ ਪਿੰਡ ਦੀ ਇੱਕ ਲੜਕੀ ਜਿਹੜੀ ਆ ਕਰਮਨਪ੍ਰੀਤ कौर ਇਸ ਨੇ ਹਾਕੀ ਦੇ ਵਿੱਚ ਮਤਲਬ ਜਿਹਦੇ ਵਿੱਚੋਂ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਆ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਇੱਕ ਟੀਮ ਦੀ ਔਰ ਉਹ ਟੀਮ ਨੇ ਬਾਹਰ ਜਾ ਕੇ ਤਿੰਨਾਂ ਮਤਲਬ ਦੇਸ਼ਾਂ ਦੇ ਵਿੱਚ ਜਾ ਕੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਔਰ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ ਇਸ ਤੋਂ ਪਹਿਲਾਂ ਸਾਡੇ ਪਿੰਡ ਦੀਆਂ ਵੀ ਹੋਰ ਬੇਟੀਆਂ ਜਿਹੜੀਆਂ ਸੀਗੀਆਂ ਜਿਨ੍ਹਾਂ ਦੇ ਵਾਰੀ ਵਾਲੇ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਵੀ ਇਸ ਤਰ੍ਹਾਂ ਹੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹਸਦਾਰ ਸਰਦਾਰਾ ਸਿੰਘ ਚੰਬਲੀਏ ਉਨ੍ਹਾਂ ਦੇ ਪਰਿਵਾਰ ਦੇ ਵਿੱਚੋਂ ਲੜਕੀਆਂ ਜਿਹੜੀਆਂ ਅੱਜ ਬੜੇ ਵਧੀਆ ਹੌਦਿਆਂ ਦੇ ਬਰਾਜਮਾਨ ਨੇ ਅਸੀਂ ਪਰਮਾਤਮਾ ਗਾੜੇ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਹੋਰ ਤਰੱਕੀਆਂ ਬਖਸ਼ਿਓ ਔਰ ਜਿਹੜੀ ਸਾਡੀ ਕਰਮਨਪ੍ਰੀਤ ਬੇਟੀ ਆ ਇਹ ਬਲੰਦੀਆਂ ਸ਼ੂਬੇ ਔਰ ਸਾਡੇ ਪਿੰਡ ਦਾ ਇਲਾਕੇ ਦਾ ਨਾਂ ਰੋਸ਼ਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਮੈਂ ਸਾਡੇ ਚੌਥਾ ਥੰਮ ਸਾਡੇ ਦੇਸ ਦੇ ਪੱਤਰਕਾਰ ਭਾਈ ਚਰੇ ਦਾ ਮੀਡੀਆ ਭਾਈ ਚਰੇ ਦਾ ਮੈਂ ਧੰਨਵਾਦ ਕਰਦਾ ਨਗਰ ਸਭਰਾ ਇੱਕ ਨਾਮਾਰ ਨਗਰ ਜਿਹਦੇ ਵਿੱਚ ਸਿਆਸਤਾਂ ਉੱਤੇ ਦੇ ਵਿੱਚ ਬੜੇ ਬੜੇ ਯੋਧੇ ਸਾਡੇ ਜੋਤਾ ਸਿੰਘ ਪਹਿਲਵਾਨ ਸਾਡੇ ਕਵੀਸ਼ਰ ਸਵਰਗਵਾਸੀ ਕਵੀਸ਼ਰ ਕਰਨੈਲ ਸਿੰਘ ਨਾਮਾਰ ਵਿਅਕਤੀ ਯੋਧੇ ਪੈਦਾ ਹੋਏ ਆ ਜਿੱਥੇ ਕਿ ਸਾਡਾ ਸਕੂਲ ਆਈ ਸਕੂਲ ਜਿਹਦਾ ਆਟਮ ਨਰਜੋਤ ਸਿੰਘ ਮਾਸਟਰ ਹੈਪੀ ਬਹੁਤ ਸੱਜਾ ਢੰਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ ਮੈਂ ਧੰਨਵਾਦ ਕਰਦਾ ਹਾਂ ਸਕੂਲ ਦੇ ਵਿੱਚੋਂ ਬੇਟੀ ਨੇ 10 12 ਕਲਾਸਾਂ ਪਾਸ ਕੀਤੀਆਂ ਨਗਰ ਸਭਰਾਵਾਂ ਦੀ ਸਾਬਕਾ ਪੰਚਾਇਤ ਮੌਜੂਦਾ ਪੰਚਾਇਤ ਮੋਦਬਾਰੋ ਵਿਅਕਤੀ ਆ ਸਾਡੇ ਵਿੱਚ ਆਣ ਕੇ ਬਲਾਕੇ ਆ ਇਹਨਾਂ ਦਾ ਧੰਨਵਾਦ ਆ ਜੀ ਆ ਮੈਂ ਜਿਹੜੀ ਸਾਡੀ ਬੇਟੀ ਕਰਮਨ ਤੌਰ ਜਿੱਥੇ ਸਾਡੇ ਸੈਕਟਰੀ ਪਰਿਵਾਰ ਸਾਡੇ ਨਗਰ ਸਭਰਾ ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ ਸਾਡੇ ਦੇਸ਼ ਸਾਡੇ ਪੰਜਾਬ ਦਾ ਨਾਂ ਚਮਕਾਇਆ ਤੇ ਸਿਰ ਉੱਚਾ ਕੀਤਾ ਮੈਂ ਪੂਰੇ ਤੇਜਦਾ ਧੰਨਵਾਦ ਕਰਦਾ ਸਭਰਾਵਾ ਦੀ ਪੰਚਾਇਤ ਸਾਬਕਾ ਪੰਚਾਇਤ ਮੌਜੂਦਾ ਪੰਚਾਇਤ ਦਾ ਧੰਨਵਾਦ ਕਰਦਾ ਬੇਟੀ ਨੂੰ ਆਸ਼ੀਰਵਾਦ ਦੇਣਾ ਕਿ ਇਹ ਹੋਰ ਅਗਲੀਆਂ ਬਲੰਤੀਆਂ ਨੂੰ ਚੂਵੇ ਤੇ ਪੱਤਰਕਾਰ ਭਾਈ ਚਰਦਾ ਧੰਨਵਾਦ ਕਰਦਾ ਬਹਿਗਰ ਜੀ ਕਾਲਤਾ ਬਹਿਗਰ ਜੀ ਕੀ ਪਤੇ ਪਿੰਡ ਸਭਰਾ ਜੀ ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜੀ ਬੇਟੀ ਹੈ 올림픽 ਦੇ ਵਿੱਚੋਂ ਜਿਹੜੀ ਅੱਜ ਸਾਡੀ ਬੇਟੀ ਕਰਮਨਜੀਤ ਕੌਰ ਵੀਰ ਦਲਬਾਹ ਸਿੰਘ ਦੀ ਬੇਟੀ ਜਿਨੇ ਪਿੰਡ ਸਭਰਾ ਦਾ ਨਾਮ ਰੋਸ਼ਨ ਕੀਤਾ ਜਿਸ ਤਰ੍ਹਾਂ ਕਿਸੇ ਟਾਈਮ ਸਰਦਾਰ ਜੋਤਾ ਸਿੰਘ ਪਹਿਲਵਾਨ ਗਿਆਨੀ ਜਰਨੈਲ ਸਿੰਘ ਸੁਭਰਾ ਨੇ ਪਿੰਡ ਸੁਭਰਾ ਦਾ ਨਾਮ ਰੋਸ਼ਨ ਕੀਤਾ ਸੀ ਅੱਜ ਇਤਰਾ ਸਾਡੀ ਬੇਟੀ ਨੇ ਪਿੰਡ ਸੁਭਰਾ ਦਾ ਸਿਰ ਉੱਚਾ ਕੀਤਾ ਜੀ ਬਹੁਤ ਬਹੁਤ ਮੁਬਾਰਕਾਂ ਦੇਣਾ ਗੁੱਟਿੰਬਾਉ ਕੋਈ ਨਹੀਂ ਕੋਈ ਯਾਰ ਕੀ ਕਹਿਣਾ ਚਾਹੁੰਦੇ ਹਾਂਜੀ ਬਹੁਤ ਹੀ ਖੁਸ਼ੀ ਵਾਲੇ ਪਲ ਅੱਜ ਬੇਟੀ ਕਰਮਨਜੀਤ ਕੌਰ ਕਈ ਦੇਸ਼ਾਂ ਦਾ ਪ੍ਰਮਣ ਕਰਕੇ ਹਾਕੀ ਟੀਮ ਦੇ ਵਿੱਚ ਪਾਰਟਿਸਪੇਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਪਿਓ ਦਾ ਆਪਣੇ ਪਰਦਾਦੇ ਸਰਦਾਰ ਮੂਲਾ ਸਿੰਘ ਦਾ ਆਪਣੇ ਦਾਦੇ ਸਰਦਾਰ ਕਸ਼ਵੀਰ ਸਿੰਘ ਦਾ ਤੇ ਸਰਦਾਰ ਦਰਬਾਰ ਸਿੰਘ ਦਾ ਪੂਰੇ ਸੈਕਟਰੀ ਪਰਿਵਾਰ ਦਾ ਜਿੱਥੇ ਮਾਣ ਵਧਾਇਆ ਵਾ ਉਥੇ ਸਭਰਾ ਨਗਰ ਦਾ ਬਹੁਤ ਮਾਣ ਵਧਾਇਆ ਤੇ ਇਲਾਕੇ ਦਾ ਮਾਣ ਵਾ ਪੰਜਾਬ ਦਾ ਮਾਣ ਵਾ ਦੇਸ਼ ਦਾ ਮਾਣ ਵਾ ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ ਤੇ ਅੱਜ ਸਭਰਾ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਿਆਂ ਕਹਿ ਰਿਹਾ ਲੋਕਾਂ ਨੂੰ ਕਿ ਧੀਆਂ ਤੇ ਧਰੇਕਾਂ ਰੌਣਕ ਵੇੜੇ ਦੀ ਧੀਆਂ ਨੂੰ ਬਚਾ ਕੇ ਇਹਨਾਂ ਨੂੰ ਇਹ ਜੋਗ ਬੜਾਈਆਂ ਵੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਗੁਜਰਕੌਰ ਦੀਆਂ ਵਾਰਸਾਂ ਬਣ ਕੇ ਮਾਤਾ ਭਾਗਕੌਰ ਦੀਆਂ ਵਾਰਸਾਂ ਬਣ ਕੇ ਦੇਹ ਦੁਨੀਆ ਦੇ ਵਿੱਚ ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ ਸੋ ਅੱਜ ਪੂਰੇ ਪਰਿਵਾਰ ਨੂੰ ਪੂਰੇ ਸਮਾਜ ਨੂੰ ਪਿੰਡ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾ ਦਿੰਦਾ ਆਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਬੇਟੀਆਂ ਤੇ ਤਸ਼ੱਦਦ ਹੋ ਰਿਹਾ ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾਂ ਉਹ ਕਰਮਣਜੀਤ ਵਾਂਗੂ ਤੇ ਇਹਦੇ ਮਾਪਿਆਂ ਵਾਂਗੂ ਅਗਾਹ ਕੋ ਉਤਰਾੰਗ ਪਿਛਾ ਫੇਰਨਾ ਮੋੜੜਾ ਛੇਜ ਅਵੇਹਾ ਵਾਰ ਬਹੁੜ ਨਾ ਹੋਵੀ ਜਨਬੜਾ ਅੱਗੇ ਨੂੰ ਉਤਰਾੰਗ ਰੱਖਦਿਆ ਹੋਇਆ ਹੋਰ ਬਲੰਦੀਆਂ ਨੂੰ ਬੇਟੀ ਸ਼ੂਵੇ ਇਹ ਆਸ਼ੀਰਵਾਦ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੂਨੀਅਰ ਔਮਨਸ ਆਕੀਮ ਦੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ ਤਿੰਨ ਟੂਰ ਕਰਕੇ ਆਈ ਆ ਤੇ ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਮੇਰਾ ਪਿੰਡ ਪਹੁੰਚ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ-ਬਹੁਤ ਧੰਨਵਾਦ ਮੇਰਾ ਇੰਨਾ ਵਧੀਆ ਵੈਲਕਮ ਕਰਨ ਲਈ ਥੈਂਕ ਯੂ ਥੈਂਕ ਯੂ ਸੋ ਮਚ ਆ ਕਿਹੜੀ-ਕਿਹੜੀ ਜਗ੍ਹਾ ਤੇ ਤੁਸੀਂ ਖੇਡ ਕੇ ਆਏ ਜੇ ਤਾਂ ਕਿਹੜੇ-ਕਿਹੜੇ ਦੇਸ਼ੋਂ ਅਸੀਂ ਪਹਿਲਾਂ ਅਰਜנטיਨਾ ਸੀਗੇ ਫਿਰ ਉਸ ਤੋਂ ਬਾਅਦ ਬੈਲਜੀਅਮ ਤੇ ਫਿਰ ਜਰਮਨੀ ਅਸੀਂ ਤਿੰਨ ਜਗ੍ਹਾ ਤੇ ਖੇਡ ਕੇ ਆਏ ਹਾਂ